ਦੱਸਦੇ ਕਿ ਪੰਜਾਬ ਕੈਬਨਿਟ ਦਾ ਵੱਡਾ ਫੈਸਲਾ, meeting 'ਚ ਬੇਅਦਬੀ ਬਿੱਲ ਨੂੰ ਦਿੱਤੀ ਗਈ ਮਨਜ਼ੂਰੀ। ਵੱਡੀ ਜਾਣਕਾਰੀ ਦੱਸ ਰਹੇ ਹਾਂ, ਮਨਜ਼ੂਰੀ ਤੋਂ ਬਾਅਦ ਵਿਧਾਨ ਸਭਾ 'ਚ ਪੇਸ਼ ਕੀਤਾ ਜਿਹੜਾ ਉਹ ਬੇਅਦਬੀ ਬਿੱਲ। ਔਰ ਧਾਰਮਿਕ ਗ੍ਰੰਥਾਂ ਤੇ ਸਥਾਨਾਂ ਦੀ ਬੇਅਦਬੀ ਕਰਨ ਵਾਲਿਆਂ ਨੂੰ ਜਿਹੜੀ ਉਹ ਉਮਰ ਕੈਦ ਦੀ ਸਜ਼ਾ ਜਿਹੜੀ ਉਹ ਮਿਲੇਗੀ। ਪੰਜਾਬ 'ਚ ਲੰਬੇ ਸਮੇਂ ਤੋਂ ਚੱਲ ਰਹੀ ਸੀ ਬੇਅਦਬੀ ਕਾਨੂੰਨ ਦੀ ਮੰਗ, ਜਿਸ ਨੂੰ ਵੇਖਦੇ ਹੋਏ ਹੁਣ ਬੇਅਦਬੀ ਦੇ ਦੋਸ਼ੀਆਂ ਨੂੰ ਜਿਹੜਾ ਨਹੀਂ ਮਿਲੇਗੀ ਪੈਰੋਲ। ਵੱਡੀ ਜਾਣਕਾਰੀ ਦੱਸ ਰਹੇ ਹਾਂ, ਵੱਡੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਪੰਜਾਬ ਕੈਬਨਿਟ ਦਾ ਵੱਡਾ ਫੈਸਲਾ ਜਿਹੜਾ ਲਿਆ ਗਿਆ ਹੈ, ਇਸ ਵਿੱਚ meeting 'ਚ ਬੇਅਦਬੀ ਬਿੱਲ ਨੂੰ ਜਿਹੜੀ ਉਹ ਮਨਜ਼ੂਰੀ ਦਿੱਤੀ ਗਈ। ਇਸ ਤੋਂ ਬਾਅਦ ਵਿਧਾਨ ਸਭਾ 'ਚ ਵੀ ਇਹ ਬੇਅਦਬੀ ਬਿੱਲ ਜਿਹੜਾ ਉਹ ਪੇਸ਼ ਕੀਤਾ ਜਾਵੇਗਾ। ਧਾਰਮਿਕ ਗ੍ਰੰਥਾਂ ਅਤੇ ਸਥਾਨਾਂ ਦੀ ਬੇਅਦਬੀ ਕਰਨ ਵਾਲਿਆਂ ਨੂੰ ਜਿਹੜੀ ਉਹ ਉਮਰ ਕੈਦ ਦੀ ਸਜ਼ਾ ਮਿਲੇਗੀ। ਪੰਜਾਬ 'ਚ ਲੰਬੇ ਸਮੇਂ ਤੋਂ ਦੱਸੀ ਕਿ ਬੇਅਦਬੀ ਕਾਨੂੰਨ ਦੀ ਜਿਹੜੀ ਉਹ ਮੰਗ ਚੱਲਦੀ ਆ ਰਹੀ ਸੀਗੀ, ਜਿਸ ਨੂੰ ਲੈ ਕੇ ਹੁਣ ਅਪਡੇਟ ਸਾਹਮਣੇ ਆਈ ਹੈ। ਸਾਡੇ ਨਾਲ ਗਗਨਦੀਪ ਸਿੰਘ ਜੁੜ ਚੁੱਕੇ ਨੇ। ਗਗਨਦੀਪ ਸਿੰਘ, ਵੱਡੀ ਜਾਣਕਾਰੀ ਸਾਹਮਣੇ ਆਈ ਹੈ, ਪੰਜਾਬ ਕੈਬਨਿਟ ਦਾ ਵੱਡਾ ਫੈਸਲਾ ਜਿਹੜਾ ਉਹ ਸਾਹਮਣੇ ਆਇਆ ਹੈ ਕਿ ਹੁਣ ਬੇਅਦਬੀ ਕਾਨੂੰਨ ਨੂੰ ਜਿਹੜੀ ਮਨਜ਼ੂਰੀ ਦੇ ਦਿੱਤੀ ਗਈ ਹੈ, ਕੀ ਕੁਝ ਜਾਣਕਾਰੀ ਉਸ ਨੂੰ ਲੈ ਕੇ?
ਜੀ ਬਿਲਕੁਲ ਮਨਦੀਪ, ਜੇ ਅਸੀਂ ਗੱਲ ਕਰੀਏ ਨਾ ਬੇਅਦਬੀ ਦੇ ਮੁੱਦਿਆਂ ਨੂੰ ਲੈ ਕੇ ਤਾਂ ਮਾਨ ਸਰਕਾਰ ਵੱਲੋਂ ਵੱਡਾ ਇਹ ਫੈਸਲਾ ਲਿਆ ਗਿਆ। ਹਾਲਾਂਕਿ ਬੇਅਦਬੀ ਦੇ ਮੁੱਦੇ ਤੇ ਕਾਫੀ ਪੰਜਾਬ ਤੋਂ ਮੰਗ ਵੀ ਸੀਗੀ ਤੇ ਅੱਜ ਵਿਧਾਨ ਸਭਾ ਦਾ ਸੈਸ਼ਨ ਵੀ ਸੀ, ਦੋ ਦਿਨ ਪਹਿਲਾਂ ਵੀ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਰਿਹਾ ਤੇ ਇਸ ਨੂੰ ਵਧਾਇਆ ਗਿਆ ਸੀ, ਤਾਂ ਦੋ ਦਿਨਾਂ ਦਾ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਵੀ ਉਹ ਰੱਖਿਆ ਗਿਆ ਸੀ। ਤਾਂ ਹੁਣ ਜਿਹੜਾ ਅੱਜ ਫਿਰ ਵਿਧਾਨ ਸਭਾ ਦਾ ਸੈਸ਼ਨ ਸੀ, ਉਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕੈਬਨਿਟ ਦੀ meeting ਸੱਦੀ ਗਈ। ਇਸ ਦੇ ਵਿੱਚ ਜਿਹੜਾ ਕਿ ਬੇਅਦਬੀਆਂ ਦਾ ਬਿੱਲ ਇਸ ਵਿਧਾਨ ਸਭਾ ਦੇ ਸੈਸ਼ਨ ਦਾ ਮੁੱਖ ਕਾਰਨ ਹੈ ਤੇ ਇਸ ਦੇ ਉੱਤੇ ਜਿਹੜੀ ਹੈ ਇਹ ਗੱਲਬਾਤ ਜਿਹੜੀ ਆ ਉਹ ਸਾਰੀ ਕੀਤੀ ਗਈ ਆ। ਤਾਂ ਇਸ ਦੇ ਵਿੱਚ ਕਿਸ ਤਰ੍ਹਾਂ ਦੀ ਰਣਨੀਤੀ ਹੋਏਗੀ, ਜੇ ਕੋਈ ਕਾਨੂੰਨ ਬਣਦਾ ਹੈ ਜਾਂ ਫਿਰ ਕਿਤੇ ਨਾ ਕਿਤੇ ਕੋਈ ਕਾਨੂੰਨ ਦਾ ਦਾਇਰਾ ਨੂੰ ਵੀ ਵਧਾਉਣਾ ਹੋਵੇ ਤਾਂ ਉਹਦੇ ਲਈ ਕੋਈ ਨਾ ਕੋਈ ਜਿਹੜੇ ਨੇ ਪਾਰਟਿਕੂਲਰ ਕੁਝ ਦਾਇਰੇ ਹੁੰਦੇ ਨੇ, ਕੁਝ ਹੱਦ ਹੁੰਦੀਆਂ ਨੇ, ਕੁਝ ਸੀਮਾਵਾਂ ਹੁੰਦੀਆਂ ਨੇ, ਤੇ ਉਸ ਨੂੰ ਲੈ ਕੇ ਇਸ ਕੈਬਨਿਟ ਦੇ ਵਿੱਚ ਜਿਹੜੀ ਆ ਉਹ ਚਰਚਾ ਕੀਤੀ ਗਈ ਹੈ ਕਿ ਕਾਨੂੰਨ ਦੇ ਦੋਸ਼ੀਆਂ ਨੂੰ ਕਿੰਨੀ ਸਜ਼ਾ ਦਿੱਤੀ ਜਾਣੀ ਹੈ, ਕਿੰਨੀ ਜਿਹੜੀ ਆ ਉਹਨਾਂ ਨੂੰ ਸਜ਼ਾ ਹੋਵੇ। ਤਾਂ ਇਹਦੇ ਵਿੱਚ ਇਹ ਵੀ ਵੇਖਿਆ ਗਿਆ ਕਿ ਜੇ ਕੋਈ ਨਾਬਾਲਗ ਹੈ ਉਹਨੂੰ ਕਿੰਨੀ ਸਜ਼ਾ ਦਿੱਤੀ ਜਾਏਗੀ ਜਾਂ ਬਿਲਕੁਲ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਤਾਂ ਉਹਨੂੰ ਕਿੰਨੀ ਸਜ਼ਾ ਦਿੱਤੀ ਜਾਏਗੀ। ਤਾਂ ਜਿਸ ਤਰ੍ਹਾਂ ਵੇਖਿਆ ਜਾਂਦਾ ਕਿ ਪਿਛਲੇ ਸਾਲਾਂ ਦੇ ਵਿੱਚ ਜਿਸ ਤਰ੍ਹਾਂ ਕਿ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋਈ ਹੈ, ਚਾਹੇ ਧਾਰਮਿਕ ਸਥਾਨਾਂ ਤੇ ਬੇਅਦਬੀ ਹੋਈ ਹੈ, ਤਾਂ ਉਹਨਾਂ ਦੇ ਦੋਸ਼ੀਆਂ ਨੂੰ ਇਹ ਕਿਹਾ ਜਾਂਦਾ ਸੀਗਾ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਨੇ ਜਾਂ ਕਿਸੇ ਨਾ ਕਿਸੇ ਤਰੀਕੇ ਦੇ ਕਾਰਨ।
ਉਹਨਾਂ ਦੇ ਡਾਕੂਮੈਂਟ ਜਿਹੜੇ ਨੇ ਉਹ ਦਿਖਾ ਦਿੱਤੇ ਜਾਂਦੇ ਸਨ। ਤਾਂ ਇਸੇ ਦੇ ਉੱਤੇ ਜਿਹੜੀ ਆ ਪੂਰੀ ਚਰਚਾ ਕੀਤੀ ਗਈ ਹੈ ਤਾਂ ਕੈਬਨਿਟ ਦੇ ਵਿੱਚ, ਤਾਂ ਇਸ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਉਹ ਕਾਨੂੰਨ ਜਿਹੜੇ ਨੇ ਉਹ ਰੱਖੇ ਜਾਣੇ ਚਾਹੀਦੇ ਨੇ। ਤਾਂ ਇੱਥੇ ਜੇ ਕੋਈ ਬੇਅਦਬੀ ਦੀ ਕੋਸ਼ਿਸ਼ ਕਰਦਾ ਆ ਜਾਂ ਫਿਰ ਉਹਦੇ ਵੱਲੋਂ ਕੀਤੀ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਜਿਸ ਤਰ੍ਹਾਂ ਅਸੀਂ ਮੋਰਿੰਡੇ ਦੇ ਵਿੱਚ ਦੇਖਿਆ ਸੀਗਾ ਕਿ ਗੁਰਦੁਆਰਾ ਕੋਤਵਾਲੀ ਸਾਹਿਬ ਦੇ ਵਿੱਚ ਵੀ ਇੱਕ ਵਿਅਕਤੀ ਵੱਲੋਂ ਜਿਹੜੀ ਕੋਸ਼ਿਸ਼ ਕੀਤੀ ਗਈ, ਤਾਂ ਜੋ ਸਿੱਖਾਂ ਦੀ ਦਿਲ ਦੀ ਧੜਕਣ ਹਰਿਮੰਦਰ ਸਾਹਿਬ ਦੇ ਵਿੱਚ ਵੀ ਬੇਅਦਬੀ ਦੀ ਘਟਨਾ ਤੱਕ ਦੇ ਮਾਮਲੇ ਜਿਹੜੇ ਆਏ ਸੀਗੇ, ਤੇ ਜਿਸ ਦੇ ਨਾਲ ਨਾਨਕ ਨਾਮ ਲੇਵਾ ਸੰਗਤਾਂ ਤੇ ਪੰਜਾਬ ਦੀਆਂ ਤੇ ਇੱਥੋਂ ਤੱਕ ਕਿ ਪੂਰੇ ਜੋ ਦੇਸ਼ ਦੀਆਂ ਸੰਗਤਾਂ ਸਨ ਉਹਨਾਂ ਦੇ ਹਿਰਦਿਆਂ ਨੂੰ ਬਲੁੰਦਰਾ ਬਲੁੰਦਰਿਆ ਗਿਆ ਸੀਗਾ ਤੇ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ।
ਜੀ ਜੀ
ਤੇ ਇਹੋ ਜਿਹੀ ਜੇਕਰ ਕੋਸ਼ਿਸ਼ ਕਰਦਾ ਤਾਂ ਉਹਨੂੰ ਤਿੰਨ ਤੋਂ ਪੰਜ ਸਾਲ ਦੀ ਕੈਦ ਦੀ ਜਿਹੜੀ ਆ ਦਾ ਪ੍ਰਧਾਨ ਜਿਹੜਾ ਆ ਪ੍ਰਾਵਧਾਨ ਰੱਖਿਆ ਹੋਇਆ। ਜੇਕਰ ਫਿਰਕੂ ਦੰਗਾ ਹੁੰਦਾ ਆ ਤਾਂ ਇਸ ਦੇ ਉੱਤੇ ਵੀ ਜਿਹੜਾ ਆ ਵਿਚਾਰ ਚਰਚਾ ਕੀਤੀ ਗਈ ਹੈ, ਉਹਨੂੰ ਦਸ ਸਾਲ ਦੀ ਉਮਰ ਕੈਦ ਦਿੱਤੀ ਜਾ ਸਕਦੀ ਹੈ ਜਾਂ ਫਿਰ ਦਸ ਸਾਲ ਦੀ ਕੈਦ ਦਿੱਤੀ ਜਾ ਸਕਦੀ ਹੈ। ਜੇ ਦੋਸ਼ੀ ਨਾਬਾਲਗ ਹੈ ਜਾਂ ਮਾਨਸਿਕ ਤੌਰ ਤੇ ਵੀ ਪਰੇਸ਼ਾਨ ਹੈ, ਉਹਦੇ ਮਾਪਿਆਂ ਦੇ ਖਿਲਾਫ ਜਿਹੜੀ ਆ ਹੁਣ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਹੋ ਸਕਦੀ ਹੈ।
ਜੀ
ਇੱਥੋਂ ਤੱਕ ਜਿਹੜੀ ਹੈ ਵਿਚਾਰ ਚਰਚਾ ਜਿਹੜੀਆਂ ਨੇ ਕੀਤੀਆਂ ਗਈਆਂ ਨੇ ਤੇ ਕਾਫੀ ਜਿਹੜੇ ਨੇ ਇਸ ਬਿੱਲ ਨੂੰ ਬਣਾਉਣ ਦੇ ਲਈ ਸਿਰਫ ਮਾਨ ਸਰਕਾਰ ਹੀ ਪੱਬਾ ਭਾਰ ਨਹੀਂ ਹੈ, ਤਾਂ ਹੋਰ ਵੀ ਰਾਜਨੀਤਿਕ ਧਾਰਮਿਕ ਜੋ ਜਥੇਬੰਦੀਆਂ ਨੇ ਉਹਨਾਂ ਦੇ ਸਲਾਹ ਮਸ਼ਵਰਾ ਲਿਆ ਗਿਆ ਹੈ, ਉਹਨਾਂ ਦੇ ਸਲਾਹ ਮਸ਼ਵਰੇ ਦੇ ਨਾਲ ਗੱਲਬਾਤ ਕੀਤੀ ਗਈ ਹੈ।
ਜੀ
ਤਾਂ ਮਨਪ੍ਰੀਤ, ਇੱਕ ਹੋਰ ਗੱਲ ਮੈਂ ਤੁਹਾਨੂੰ ਸਾਫ਼ ਕਰ ਦੇਵਾਂ, ਤਾਂ ਕਾਂਗਰਸ ਦੀ ਸਰਕਾਰ ਵੱਲੋਂ ਸ਼੍ਰੋਮਣੀ ਅਕਾਲੀ ਦਲ ਜਦੋਂ ਭਾਜਪਾ ਗਠਬੰਧਨ ਸੀਗਾ ਉਦੋਂ ਵੀ ਜਿਹੜੀ ਹੈ ਇਹ ਬਿੱਲਾਂ ਨੂੰ ਦੋ ਵਾਰ ਜਿਹੜਾ ਆ ਸਦਨ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਪਰ ਉਹਨਾਂ ਨੂੰ ਕਾਨੂੰਨੀ ਜਿਹੜੀ ਆ ਮਾਨਤਾ ਨਹੀਂ ਮਿਲੀ ਸੀ, ਤਾਂ ਉਹ ਇਸੇ ਤਰ੍ਹਾਂ ਠੰਡੇ ਬਸਤੇ ਦੇ ਵਿੱਚ ਪਏ ਰਹੇ ਸੀਗੇ।
ਜੀ
ਤਾਂ ਹੁਣ ਜਿਹੜਾ ਆ ਮਾਨ ਸਰਕਾਰ ਦਾ ਇਤਿਹਾਸਕ ਫੈਸਲਾ ਹੋਏਗਾ, ਜਿਸ ਦੇ ਵਿੱਚ ਜੇ ਇਹ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਹੁੰਦਾ ਤਾਂ ਫਿਰ ਇਸ ਨੂੰ ਜਿਹੜਾ ਕਿ ਰਾਜਪਾਲ ਦੇ ਕੋਲ ਲੈ ਕੇ ਜਾਇਆ ਜਾਏਗਾ, ਤਾਂ ਉੱਥੋਂ ਮਨਜ਼ੂਰੀ ਮਿਲੇਗੀ, ਤਾਂ ਫਿਰ ਦੇਸ਼ ਦੇ ਪ੍ਰਧਾਨ ਜੋ ਰਾਸ਼ਟਰਪਤੀ ਨੇ ਦ੍ਰੋਪਦੀ ਮੁਰਮੂ ਜੀ ਦੇ ਸਾਈਨ ਹੋ ਕੇ ਇਸ ਨੂੰ ਜਿਹੜਾ ਆ ਅਮਲੀ ਜਾਮਾ ਪਹਿਨਾਇਆ ਜਾਏਗਾ। ਤੇ ਹੁਣ ਇਹ ਵੇਖਣਾ ਹੋਏਗਾ ਕਿ ਜਿਹੜੀ ਵਿਧਾਨ ਸਭਾ ਦੀ ਸੈਸ਼ਨ ਦੇ ਵਿੱਚ ਇਹ ਬਿੱਲ ਦੇ ਉੱਤੇ ਕੀ ਪ੍ਰਤੀਕਿਰਿਆ ਆਉਂਦੀ ਹੈ, ਜਾਂ ਇਸ ਦੇ ਉੱਤੇ ਕੋਈ ਵਿਰੋਧੀ ਧਿਰ ਟਿੱਪਣੀ ਕਰਦਾ ਹੈ, ਜਾਂ ਇਸ ਦੇ ਉੱਤੇ ਹੋਰ ਕੀ ਕਾਨੂੰਨ ਜਾਂ ਇਸ ਦੇ ਵਿੱਚ ਹੋਰ ਕੀ ਬਦਲਾਅ ਹੋ ਸਕਦਾ, ਹੋਰ ਕੀ ਐਡ ਕੀਤਾ ਹੋ ਜਾ ਸਕਦਾ।
ਜੀ
ਤਾਂ ਇਸ ਦੇ ਵਿੱਚ ਜਿਹੜਾ ਇੱਕ ਬਹੁਤ ਵਧੀਆ ਗੱਲ ਹੈ, ਇੱਕ ਤਾਂ ਜਿਹੜਾ ਬੇਅਦਬੀ ਦੇ ਦੋਸ਼ੀ ਹੋਣਗੇ ਉਹਨਾਂ ਨੂੰ ਬਿਲਕੁਲ ਵੀ ਪੈਰੋਲ ਜਿਹੜੀ ਆ ਉਹ ਨਹੀਂ ਦਿੱਤੀ ਜਾਏਗੀ।
ਜੀ
ਇਹ ਬਹੁਤ ਵਧੀਆ ਇਸ ਤਰ੍ਹਾਂ ਹੁੰਦਾ ਸੀ ਤਾਂ ਕਿ ਇਸ ਤਰ੍ਹਾਂ ਲੋਕਾਂ ਨੂੰ ਵੀ ਕਾਫੀ ਬੁਰਾ ਮਹਿਸੂਸ ਹੁੰਦਾ ਸੀ। ਤਾਂ ਹੁਣ ਇਹ ਵੇਖਣਾ ਹੋਏਗਾ। ਤਾਂ ਜਿਸ ਤਰ੍ਹਾਂ ਪਹਿਲਾਂ ਅੱਜ ਵਿਧਾਨ ਸਭਾ ਦੀ ਸੈਸ਼ਨ ਦਾ ਕਾਰਵਾਈ ਚੱਲੀ ਸੀ ਤਾਂ ਉਹਨੂੰ ਇੱਕ ਘੰਟੇ ਵਾਸਤੇ ਮੁਲਤਵੀ ਕਰ ਦਿੱਤਾ ਸੀ, ਤਾਂ ਹੁਣ ਵਿਧਾਨ ਸਭਾ ਦੀ ਜਿਹੜੀ ਦੁਬਾਰਾ ਸੈਸ਼ਨ ਜਿਹੜਾ ਹੈ ਉਹ ਚੱਲਿਆ ਹੈ, ਤੇ ਹੁਣ ਇਹ ਵੇਖਣਾ ਹੋਏਗਾ ਕਿ ਅੱਜ ਵਿਧਾਨ ਸਭਾ ਦੇ ਵਿੱਚ ਇਸ ਬਿੱਲ ਨੂੰ ਲੈ ਕੇ ਹੋਰ ਕਿਹੜੀਆਂ ਕਿਹੜੀਆਂ ਚਰਚਾਵਾਂ ਹੁੰਦੀਆਂ ਨੇ।
ਬਿਲਕੁਲ ਜੀ ਗਗਨ, ਵਧੇਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।